ਲੋ ਬਈ, ਇਹ ਲੋਕ ਨਹੀਂ ਬਈ ਆਪਣੇ ਵਾਂਗੂ ਯਾਨੀ ਕਿ ਜੀਰੀ ਜੂਰੀ ਲਾਉਂਦੇ ਹੈਗੇ ਬਾਹਲੀ, ਕਣਕ ਕੁਣਕ ਵੀ ਬਾਹਲੀ ਲਾਉਂਦੇ ਹੈਗੇ। ਆਹ ਧਨੀਆ ਪਕਾਉਣਗੇ, ਆਹ ਸੌਂਫ ਆ, ਆਹ ਸੌਂਫ ਆ, ਆਹ ਸਰੋਂ ਆ। ਯਾਨੀ ਕਿ ਉਹੀ ਵਰਾਇਟੀ ਲਾਉਂਦੇ ਨੇ ਜਿਹਦਾ ਰੇਟ ਹੋਵੇ, ਪੈਸੇ ਬਣਨ ਵਧੀਆ, ਉਹੀ ਚੀਜ਼ ਲਾਉਣਗੇ। ਉਹ ਅੱਗੇ ਕਪਾਹ ਖੜ੍ਹੀ ਆ, ਉਹ ਦੇਖੋ ਰਿੰਡਾ ਖੜ੍ਹਾ ਨਾਲ। ਜਿਹੜੀਆਂ ਵਰਾਇਟੀਆਂ ਯਾਨੀ ਕਿ ਵਧੀਆ ਪੈਸਿਆਂ ਦੀਆਂ ਨੇ, ਪੈਸੇ ਦੇ ਕੇ ਜਾਂਦੀਆਂ ਨੇ, ਉਹੀ ਵਰਾਇਟੀਆਂ ਲਾਉਂਦੇ ਨੇ ਇਹ ਲੋਕ। ਅਤੇ ਤਾਂ ਹੀ ਬਈ ਇਹ ਲੋਕ ਯਾਨੀ ਕਿ ਕਰਜ਼ਾਈ ਨਹੀਂ ਹੈਗੇ, ਯਾਨੀ ਕਿ ਯਾਰ ਸਿੱਧੀ ਜਿਹੀ ਗੱਲ ਆ। ਇਹਨਾਂ ਲਵੇ ਹਰੇਕ ਚੀਜ਼ ਮੰਨ ਕੇ ਚੱਲੋ ਵੀ ਵਿੱਘੇ ਦੇ ਵਿੱਚੋਂ ਨਿਕਲੇ ਜਾਣੀ ਆ 30,000 ਦੀ, 25, 30, 35, 40 ਹਜ਼ਾਰ ਦੀ ਮੰਨ ਕੇ ਚੱਲੋ ਵੀ ਵਿੱਘੇ ਤੋਂ ਮਣ ਕਰੇ ਵੱਧੇ ਹੋ ਜੇ। 30,000 ਦੀ ਤਾਂ ਕਿਤੋਂ ਗਈ ਨਹੀਂ ਬਈ ਵਿੱਘੇ 'ਚੋਂ, ਜੇ ਪਾਓ ਨਹੀਂ ਐ ਰੁਪਈਏ ਕਮਾਉਂਦੇ ਨੇ ਇਹ ਲੋਕ। ਆਪਣੇ ਲੋਕਾਂ ਵਾਂਗੂ ਨਹੀਂ ਬਈ ਉਹ ਕਰਦੇ ਹੈਗੇ ਇਹ, ਠੀਕ ਆ। ਆਪਣੇ ਥੋੜ੍ਹਾ ਜਿਹਾ ਲੋਕਾਂ ਨੂੰ ਐਂ ਹੋ ਜਾਂਦਾ ਵੀ ਕਣਕ ਉਹ ਜੀਰੀ ਲਾ ਲਈਏ, ਨਾਲੇ ਪਾਣੀ ਦਾ ਨੁਕਸਾਨ ਆ, ਨਾਲੇ ਜ਼ਮੀਨਾਂ ਦਾ ਨੁਕਸਾਨ ਆ। ਹਰੇਕ ਫਸਲ ਬਈ ਵਾਰੀ ਵਾਰੀ ਬੀਜਣੀ ਚਾਹੀਦੀ ਆ। ਇੱਧਰ ਦਾਲਾਂ ਦੂਲਾਂ ਸਾਰੀਆਂ ਸਭ ਵਰਾਇਟੀਆਂ ਬੀਜਦੇ ਨੇ ਲੋਕ, ਕੋਈ ਟੈਨਸ਼ਨ ਨਹੀਂ, ਲੇਬਰਾਂ ਵਾਧੂ, ਹਰੇਕ ਚੀਜ਼ ਮਿਲੂਗੀ ਤੁਹਾਨੂੰ ਉਰੇ।